ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਵਿੰਦਰ ਸਿੰਘ ਜੀ, ਸਾਨੂੰ
ਅਹ ਕੀ ਮਾਮਲਾ ਹੋ ਗਿਆ, ਤੁਸੀਂ ਥਾਣੇ ਦੇ ਵਿੱਚ ਅੱਜ ਖੜੇ ਹੋ, ਥਾਣੇ ਗੇੜੇ ਲਾ ਰਹੇ ਹੋ?
ਇਹ ਜੀ ਪੰਦਰਾਂ ਤਰੀਕ ਨੂੰ ਮੇਰੇ ਤੇ ਵਾਰਦਾਤ ਹੋਈ ਸੀ ਜੀ, ਪੰਦਰਾਂ ਦਸੰਬਰ ਸ਼ਾਮ ਨੂੰ ਪੰਜ ਵੱਜ ਕੇ ਪੰਜਾਹ ਕੁ ਮਿੰਟ।
ਅੱਛਾ ਜੀ।
ਉਹ ਹੋਰਨ ਤੇ ਹੋਰਨ ਮਾਰਦੇ ਸੀ, ਮੈਂ ਮੋਟਰਸਾਈਕਲ ਸਾਈਡ ਤੇ ਰੋਕ ਲਿਆ, ਮੈਂ ਕਿਹਾ ਲੰਘ ਜਾਓ। ਬਸ ਉੱਤਰ ਕੇ ਉਹਨਾਂ ਨੇ ਦਾਤ ਮਾਰਨੇ ਸ਼ੁਰੂ ਕਰਤੇ, ਕਿਰਪਾਨ।
ਅੱਛਾ ਜੀ।
ਹਾਂਜੀ, ਫਿਰ ਅਸੀਂ ਸਿਵਲ ਤੇ ਗਏ, ਪਰਚਾ ਕਟਵਾਇਆ ਤੇ ਪਰਚਾ ਕਟਵਾ ਕੇ ਇੱਥੇ ਹੁਣ ਗੇੜੇ ਮਾਰਦੇ ਆ। ਪਹਿਲਾਂ ਇੱਕ ਕੋ ਕੇਸ ਸੀ, ਫਿਰ ਉਹਨੇ ਕੋਈ ਸੁਣਵਾਈ ਨਹੀਂ ਕੀਤੀ, ਫਿਰ ਹੁਣ ਦੂਜੇ ਨੂੰ ਦਿੱਤਾ ਕੇਸ, ਉਹਦੀ ਬਦਲੀ ਹੋ ਗਈ ਕੱਲ। ਹੁਣ ਉਹ ਤੀਜੇ ਨੂੰ ਦੇਖੋ ਹੁਣ ਕਿਹਨੂੰ ਕੇਸ ਜਾਂਦਾ ਜੀ।
ਕਿਹੜੇ ਮੁੰਡੇ ਆਏ ਸੀ, ਕੁਝ ਪਤਾ ਲੱਗਿਆ ਸੀ ਤੁਹਾਨੂੰ?
ਤੇ ਅਣਪਛਾਤੇ ਸੀਗੇ ਜੀ, ਕੋਈ ਪਤਾ
ਅੱਛਾ, ਤੇ ਵਹੀਕਲ ਕਿਹੜੇ ਸੀਗੇ, ਕੁਝ ਉਹਨਾਂ ਦੇਖੇ ਸੀਗੇ ਤੁਸੀਂ?
ਉਹਨਾਂ ਕੋਲ ਦੋ ਮੋਟਰਸਾਈਕਲ ਸੀਗੇ ਤੇ ਇੱਕ ਐਕਟਿਵਾ ਸੀ।
ਅੱਛਾ, ਤੇ ਕਿਹੜੇ ਕਿਹੜੇ ਹਥਿਆਰ ਲੈ ਕੇ ਆਏ ਸੀ, ਕੁਝ ਪਤਾ ਲੱਗਿਆ ਜੀ?
ਨਹੀਂ, ਇੱਕ ਕਿਰਪਾਨਾਂ ਸੀਗੇ ਤੇ ਉਹ ਵੱਡੇ ਵੱਡੇ ਉਹ ਜਿਹੜੇ ਇੱਕ ਦਾਤ ਹੁੰਦੇ ਆ, ਉਹ ਸੀਗੇ।
ਅੱਛਾ ਜੀ।
ਹਾਂਜੀ, ਦੋ ਮੇਰੇ ਆਹ ਹੱਥ ਤੇ ਵੀ ਲੱਗੇ ਆ, ਤਿੰਨ ਮੈਂ ਏਦਾਂ ਫੜ ਲਏ ਸੀ।
ਠੀਕ ਆ। ਇਹ ਪਿਛਲੇ ਸਾਲ ਦੀ ਗੱਲ ਆ, ਹਜੇ ਤੱਕ ਸੁਣਵਾਈ ਨਹੀਂ ਹੋਈ ਅਜੇ ਤੱਕ?
ਇੱਕ ਸਿਰ ਤੇ ਵੀ ਮਾਰ। ਨਹੀਂ।
ਤੁਸੀਂ ਥਾਣੇ ਦੇ ਗੇੜੇ ਲਾ ਰਹੇ ਹੋ, ਕਦੇ ਇਹ ਅਫਸਰ ਨਾਲ ਮਿਲੇ ਸੀ ਤੁਸੀਂ ਪਹਿਲੇ?
ਹਾਂਜੀ।
ਕਿਸੇ ਅਨਿਆ ਅਫਸਰ ਨਾਲ ਮਿਲੇ ਸੀ ਤੁਸੀਂ ਪਹਿਲੇ?
ਪਹਿਲੇ ਜਿਹਦੇ ਕੋਲ ਕੇਸ ਸੀਗਾ, ਉਹਦੇ ਕੋਲ ਹੀ ਜਾਂਦੇ ਸੀ, ਉਹਨੂੰ ਫੋਨ ਕਰਦੇ ਸੀ, ਉਹ ਕਹਿੰਦਾ ਮੇਰੀ ਡਿਊਟੀ ਆ ਇੱਥੇ ਆ, ਮੈਂ ਇੱਦਾਂ ਆ।
ਅੱਛਾ ਜੀ, ਤੇ ਹੁਣ ਥਾਣੇ ਆਏ ਸੀ, ਕੀ ਮੰਗ ਕਰ ਰਹੇ ਹੋ ਪ੍ਰਸ਼ਾਸਨ ਅੱਗੇ?
ਬਸ ਇਨਸਾਫ ਦੀ ਮੰਗ ਕਰਦੇ ਆ ਜੀ, ਜਿਹੜੇ ਦੋਸ਼ੀ ਆ ਉਹਨੂੰ ਫੜਿਆ ਜਾਵੇ। ਨੌ ਜਣੇ ਸੀਗੇ ਉਹ।
ਅੱਛਾ, ਇਹਦੀ ਕੋਈ ਸੀਸੀਟੀਵੀ ਵੀਡੀਓ ਵੀ ਆਈ ਸੀ ਮੌ- ਮੌਕੇ ਤੇ?
ਹਾਂਜੀ, ਵੀਡੀਓ ਵੀ ਕੱਢੀ ਹੈ ਜੀ।
ਅੱਛਾ ਜੀ, ਤੇ ਮੀਡੀਆ ਨੂੰ ਪ੍ਰੋਵਾਈਡ ਕਰ ਸਕਦੇ ਹੋ?
ਹਾਂਜੀ।
ਮੀਡੀਆ ਨੂੰ ਦੇ ਸਕਦੇ ਹੋ?
ਹਾਂਜੀ ਹਾਂਜੀ ਵੀਡੀਓ।
ਤੇ ਕਿੱਥੇ ਦਾ ਮਾਮਲਾ ਸੀ ਕੁਛ ਪਤਾ ਲੱਗਿਆ?
ਇਹ ਜੀ ਆਦਰਸ਼ ਨਗਰ, ਗਲੀ ਨੰਬਰ ਤਿੰਨ ਦਾ।
ਅੱਛਾ, ਆਦਰਸ਼ ਨਗਰ ਗਲੀ ਨੰਬਰ ਤਿੰਨ ਦਾ।
ਹਾਂਜੀ।
ਕਿੰਨੀ ਟਾਈਮ ਦਾ ਸਮਾਂ ਸੀਗਾ ਜੋ
ਇਹ ਜੀ ਪੰਜ ਵੱਜ ਕੇ ਸ਼ਾਮ ਨੂੰ ਪੰਜਾਹ ਕੁ ਮਿੰਟ ਦਾ।
ਅੱਛਾ, ਦਿਨ ਦਹਾੜੇ ਇਸ ਜੋ ਵਾਰਦਾਤ ਕਰਕੇ ਗਏ ਨੇ?
ਦਿਨ ਦੇ। ਹਾਂਜੀ, ਦਿਨ ਦਿਹਾੜੇ।
ਤੇ ਮੌਕੇ ਤੇ ਪੁਲਿਸ ਆਈ ਸੀ?
ਨਹੀਂ ਜੀ।
ਤੇ ਹੁਣ ਕਿਹਨਾਂ ਕਿਹਨਾਂ ਨੂੰ ਸੱਟ ਲੱਗੀ ਸੀ ਤੇ- ਤੇ ਜੋ ਤੁਹਾਡੇ ਨਾਲ ਸੀ?
ਇੱਕ ਮੈਂ ਸੀ ਜੀ, ਇੱਕ ਮੇਰਾ ਬੇਟਾ ਸੀਗਾ। ਮੇਰੇ ਬੇਟੇ ਦੇ ਵੀ ਦਾਤ ਮਾਰਿਆ ਸੀ ਸਿਰ 'ਤੇ।
ਅੱਛਾ ਜੀ।
ਉਹ ਤਾਂ ਬੇਹੋਸ਼ ਹੋ ਕੇ ਡਿੱਗ ਗਿਆ ਸੀ, ਉਹ ਵੀਡੀਓ ਵੀਡੀਓ ਦੇ ਵਿੱਚ ਹੈਗਾ।
ਅੱਛਾ ਜੀ।
ਉਹ ਬੇਹੋਸ਼ ਹੋਇਆ ਪਿਆ ਤੇ ਮੇਰੇ ਨਾਲ ਲੜਦੇ ਆ, ਮੈਂ ਇੱਕ ਨੂੰ ਫੜ ਲਿਆ ਸੀ ਹੱਥ ਨਾਲ।
ਅੱਛਾ ਜੀ।
ਤੇ ਫਿਰ ਬਾਅਦ ਚ ਦੂਸਰਾ ਆਇਆ, ਉਹਨੇ ਮੇਰੇ ਆ ਕੇ ਕਿਰਪਾਨਾਂ ਮਾਰੀ।
ਅੱਛਾ, ਕਿਤੇ ਆਤੇ ਕੋਈ ਗੱਲ ਨਹੀਂ ਕੀਤੀ ਸੀ ਦਾ- ਯਾਨੀ ਦਾਤ ਯਾਨੀ ਵਾਰਦਾਤ ਕਰਨੀ ਸ਼ੁਰੂ ਕਰਤੀ ਉਹਨਾਂ ਨੇ?
ਹਾਂਜੀ, ਕੋਈ ਗੱਲ ਨਹੀਂ ਕੀਤੀ।
ਕਿੰਨੇ ਕੁ ਮੁੰਡੇ ਸੀ, ਕੋਈ ਪਤਾ ਲੱਗਿਆ ਸੀ?
ਉਹ ਨੌ ਕੁ ਜਣੇ ਸੀਗੇ, ਅੱਠ ਨੌ।
ਹਾਂਜੀ ਬਾਈ, ਕੀ ਨਾਮ ਹੈ ਤੇਰਾ?
ਮੇਰਾ ਜੀ ਅਵਤਾਰ ਸਿੰਘ, ਸਨ of Harvinder Singh.
ਅੱਛਾ ਜੀ, ਕੀ ਮਾਮਲਾ ਹੋ ਗਿਆ, ਤੁਸੀਂ ਅੱਜ ਥਾਣੇ ਆਏ ਸੀ?
ਭਾਈ, ਅਸੀਂ ਸੰਡੇ ਵਾਲਾ ਪੰਦਰਾਂ ਦਸੰਬਰ ਦੀ ਗੱਲ ਆ, ਅਸੀਂ ਜਾ ਰਹੇ ਸੀ ਸਬਜ਼ੀ ਲੈਣ ਆਦਰਸ਼ ਨਗਰ ਨੂੰ। ਉਧਰੋਂ ਦੀ ਕੋਈ ਅਣਪਛਾਤੇ ਬੰਦੇ ਆਏ ਆ, ਹੋਰਨ ਹੋਰਨ ਤੇ ਹੋਰਨ ਮਾਰੀ ਜਾ ਰਹੇ ਸੀ। ਮੋਟਰਸਾਈਕਲ ਡੈਡੀ ਨੇ, ਡੈਡੀ ਚਲਾ ਰਹੇ ਸੀ ਮੇਰੇ, ਉਹਨਾਂ ਨੇ ਮੋਟਰਸਾਈਕਲ ਸਾਈਡ ਤੇ ਲਾਇਆ, ਬਸ ਇੰਨੇ ਚ ਪਿੱਛੋਂ ਉੱਤਰ ਗਏ, ਉਹਨਾਂ ਨੇ ਸਿਰ ਤੇ ਟੋਕੇ ਮਾਰੇ, ਨਾਲ ਕਿਰਪਾਨਾਂ ਸੀਗੀਆਂ। ਨੌ ਦਸ ਜਣੇ ਸੀਗੇ।
ਅੱਛਾ ਜੀ।
ਹਾਂਜੀ, ਐਕਟਿਵਾ ਸੀ, ਦੋ ਮੋਟਰਸਾਈਕਲ ਸੀਗੇ। ਹਾਂਜੀ।
ਸਿਰਫ ਇੱਕ ਹੋਰਨ ਮਾਰਨ ਕਰਕੇ ਤੁਹਾਡੇ ਪਿੱਛੇ ਆ ਕੇ ਸਿਰਫ ਯਾਨੀ ਇੱਕ ਰੋਕਣ ਕਰਕੇ ਇਸ ਤਰੀਕੇ ਦਾ ਅੰਜਾਮ ਦੇ ਕੇ ਚੱਲ ਗਏ?
ਇੱਕ ਹੋਰਨ ਵੀ ਉਹੀ ਮਾਰਦੇ ਪਏ ਸੀਗੇ ਜੀ ਪਿੱਛੋਂ।
ਅੱਛਾ, ਹੋਰਨ ਵੀ ਉਹੀ ਮਾਰਦੇ ਸੀ?
ਹਾਂਜੀ, ਪਿੱਛੇ ਉਹਦੀ ਹੋਰਨ ਮਾਰੀ ਜਾਂਦੇ ਸੀਗੇ। ਬਸ ਅਸੀਂ ਡੈਡੀ ਨੇ ਮੋਟਰਸਾਈਕਲ ਸਾਈਡ ਤੇ ਲਾਇਆ ਵਾ, ਬਸ ਇੰਨੇ ਚ ਉੱਤਰ ਕੇ ਆ ਕੇ ਸਾਡੇ ਮਾਰਤੇ ਆ, ਇੱਥੇ ਟੋਕੇ ਮਾਰੇ ਆ, ਆ ਪੂਰੇ ਮੇਰੇ ਟਾਂਕੇ ਲੱਗੇ ਸੀਗੇ।
ਅੱਛਾ ਜੀ।
ਹਾਂਜੀ।
ਤੇ ਇਸ ਟਾਈਮ ਤੁਸੀਂ ਥਾਣੇ ਕੰਪਲੇਂਟ ਦਿੱਤੀ ਸੀ?
ਆਇਆ ਸੀਗਾ ਜੀ ਥਾਣੇ, ਥਾਣੇ ਕੰਪਲੇਂਟ ਦਿੱਤੀ, ਐਮ ਐਲ ਆਰ ਵੀ ਦਿੱਤੀ ਸੀਗੀ।
ਅੱਛਾ ਜੀ। ਅੱਛਾ ਜੀ। ਹਜੇ ਤੱਕ ਕੋਈ ਸੁਣਵਾਈ ਨਹੀਂ ਕੀਤੀ ਗਈ ਥਾਣੇ ਵੱਲੋਂ?
ਹਾਂਜੀ, ਪਰ ਨਹੀਂ, ਕੋਈ ਸੁਣਵਾਈ ਨਹੀਂ ਹੋਈ।
ਤੇ ਤੁਸੀਂ ਅ- ਅੱਜ ਪ੍ਰ- ਥਾਣੇ ਪਹੁੰਚੇ, ਪ੍ਰਸ਼ਾਸਨ ਅੱਗੇ ਕੀ ਗੁਹਾਰ ਕਰਦੇ ਹੋ?
ਬਸ ਇਨਸਾਫ ਚਾਹੀਦਾ ਜੀ, ਉਹ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜੋ।
ਅੱਛਾ ਜੀ।
ਹਾਂਜੀ।
ਸੁਣਵਾਈ ਨਾ ਹੋਈ, ਅਗਲੀ ਅਗਲਾ ਸਟੈਪ ਕੀ ਹੋਊਗਾ ਤੁਹਾਡਾ? ਅਗਰ ਸੁਣਵਾਈ ਨਾ ਹੋਈ ਫਿਰ ਅਗਲਾ ਅਗਲੀ ਕਾਰਵਾਈ ਕੀ ਕਰਾਓਗੇ?
ਫਿਰ ਫਿਰ ਕੀ ਜੀ, ਹੋਰ ਸਾਡੇ ਵਰਗਾ ਹੋਰ ਕੋਈ ਆਊਗਾ ਵਿਚਾਰਾ।
ਕਹਿ ਸਕਦੇ ਤੇ ਦਿਹਾੜੇ ਜਿਹੜਾ ਇਹ ਮਾਹੌਲ ਖਰਾਬ ਕੀਤਾ ਗਿਆ, ਉਸ ਤੋਂ ਬਾਅਦ ਪ੍ਰਸ਼ਾਸਨ ਵੀ ਤੁਹਾਡੀ ਸੁਣਵਾਈ ਨਹੀਂ ਕਰ ਰਿਹਾ।
ਹਾਂਜੀ, ਸੁਣਵਾਈ ਕੋਈ ਨਹੀਂ ਹੋ ਰਹੀ ਜੀ ਹਜੇ।
ਠੀਕ ਹੈ। ਆਈਓ ਕਿਹੜਾ ਸੀਗਾ ਇਸ ਕੇਸ ਦੇ ਵਿੱਚ ਜਿਹਨਾਂ ਨੂੰ ਤੁਸੀਂ ਕੇਸ ਦਿੱਤਾ ਸੀ?
ਆਇਓ ਭਾਈ ਹਰਿੰਦਰ ਹਰਿੰਦਰਪਾਲ ਸਰ ਜੀ ਸੀਗੇ।
ਜਿਹੜੇ ਐਸਆਈ ਕੋ ਕੇਸ ਸੀਗਾ ਤੁਹਾਡਾ ਕੋ- ਕੋਈ ਨਾਮ? ਅੱਛਾ, ਹਰਿੰਦਰਪਾਲ ਸਿੰਘ ਸੀਗੇ।
ਹਾਂਜੀ।
ਤੇ ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ ਤੁਹਾਡੇ ਨਾਲ?
ਨਹੀਂ, ਉਹ ਕਦੇ ਕਹਿੰਦੇ ਸੀ ਸਾਡੀ ਇੱਧਰ ਡਿਊਟੀ ਆ, ਮੈਂ ਡਿਊਟੀ ਤੇ ਆ, ਕਦੇ ਕਿਤੇ ਹੁੰਦੇ ਸੀ, ਕਦੇ ਉਹਨਾਂ ਬਸ।
ਸਰ, ਇੱਕ ਮਾਮਲਾ ਆਇਆ ਸੀਗਾ ਹਰਵਿੰਦਰ ਵਜੋਂ, ਜਿਹਦੇ ਵੱਲੋਂ ਕਿਹਾ ਜਾਂਦਾ ਕਿ ਪੰਦਰਾਂ ਤਰੀਕ ਨੂੰ ਉਹਨੇ ਕੰਪਲੇਂਟ ਦਿੱਤੀ ਸੀਗੀ ਪੰਦਰਾਂ ਦਸੰਬਰ ਨੂੰ, ਤੇ ਉਸ ਤੋਂ ਬਾਅਦ ਉਹ ਤੁਹਾਡੇ ਕੋਲ ਨਹੀਂ ਆਇਆ ਤੇ ਉਹਦੀ ਕੋਈ ਕਾਰਵਾਈ ਜਿਹੜੀ ਨਹੀਂ ਕੀਤੀ ਗਈ।
ਹਾਂ, ਜਿਹੜੇ ਹੁਣੀ ਮੈਨੂੰ ਉਹਨਾਂ ਨੇ ਆ ਕੇ ਦੱਸਿਆ ਵੀ ਆਹ ਗੱਲ ਹੋਈ ਹੈ, ਪਰ ਉਹ ਪਹਿਲਾਂ ਮੇਰੇ ਕੋਲ ਆਏ ਨਹੀਂ ਗੇ ਤੇ ਮੈਂ ਉਹਨਾਂ ਨੂੰ ਇਹੀ ਗੱਲ ਕਹੀ ਵੀ ਤੂੰ ਮੇਰੇ ਕੋਲ ਆਉਣਾ ਚਾਹੀਦਾ ਸੀਗਾ।
ਹੂੰ।
ਤੇ ਹੁਣ ਆਪਾਂ ਉਹਦੀ ਤਹਿਕੀਕਾਤ ਕਰ ਰਹੇ ਹਾਂ। ਹੁਣੀ ਮੈਂ ਸਾਰਾ ਉਹਨਾਂ ਐਡਰੈਸ ਵਗੈਰਾ ਲੈ ਲਿਆ ਤੇ ਹੁਣੀ ਜੋ ਬਣਦੀ ਕਾਰਵਾਈ ਆਪਾਂ ਨੂੰ ਕਰ ਦਿੰਦੇ।
ਤੇ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਰਸਤੇ ਦੇ ਵਿੱਚ ਜਾ ਰਹੇ ਸੀਗੇ, ਅਣਪਛਾਤੀ ਵਿਅਕਤੀਆਂ ਵੱਲੋਂ ਸਿੱਧਾ ਹਮਲਾ ਕੀਤਾ ਗਿਆ।
ਉਹ ਉਹ ਮੈਂ ਵੀਡੀਓ ਦੇਖ ਲਈ ਹੈ, ਪਰ ਉਹ ਜਿਹੜਾ ਜਿਹੜੇ ਅ, ਥਾਣੇਦਾਰ ਕੋਲ, ਆਈਓ ਕੋਲ ਇਹਨਾਂ ਦੀ ਕੰਪਲੇਂਟ ਸੀ, ਉਹਦੀ ਟ੍ਰਾਂਸਫਰ ਹੋ ਗਈ ਹੈ।
ਹੂੰ।
ਟ੍ਰਾਂਸਫਰ ਹੋਣ ਕਰਕੇ ਉਹ ਇਹਨੂੰ ਮਿਲ ਨਹੀਂ ਸਕੇ, ਨਾ ਮੇਰੇ ਕੋਲ ਆਏ।
ਤੇ ਸਰ, ਕੀ ਕਾਰਵਾਈ ਕੀਤੀ ਜਾਊਗੀ ਹੁਣ ਤੁਹਾਡੇ ਨਿਗਾਹ ਦੇ ਵਿੱਚ ਆਇਆ ਤੇ ਕੀ ਇਨਸਾਫ ਦਿੱਤਾ ਜਾਊਗਾ?
ਜੋ ਜੋ ਕਾਨੂੰਨੀ ਕਾਰਵਾਈ ਬਣਦੀ ਹੈ, ਮੈਡੀਕਲ ਰਿਪੋਰਟਾਂ ਚੈੱਕ ਕਰਕੇ ਜੋ ਕਾਨੂੰਨੀ ਵਾਰ ਕਾਰਵਾਈ ਬਣਦੀ ਹੈ, ਆਪਾਂ ਅਮਲ ਚ ਲਿਆਂਦਾ।
ਸਰ, ਲੱਗਦਾ ਨਹੀਂ ਇਸ ਤਰੀਕੇ।
ਤੇ ਸਰ, ਇਦਾਂ ਦੇ ਪਰਿਵਾਰਾਂ ਨੂੰ ਕੀ ਅ, ਅਪੀਲ ਕਰੋਗੇ ਜਿਹੜੇ ਪਰਿਵਾਰ ਜਿਹੜੇ ਨੇ ਕੰਪਲੇਂਟ ਲਿਖਾ ਦਿੰਦੇ ਨੇ, ਮੁੜ ਕੇ ਥਾਣੇ ਦੇ ਵਿੱਚ ਨਹੀਂ ਆਉਂਦੇ ਤੇ ਉਸ ਤੋਂ ਬਾਅਦ ਦੋ ਮਹੀਨੇ ਬਾਅਦ ਆਣਗੇ ਤੇ ਉਸ ਤੋਂ ਬਾਅਦ ਕਹਿਣਗੇ ਸਾਡੀ ਸੁਣਵਾਈ ਨਹੀਂ ਹੁੰਦੀ, ਇਹਨਾਂ ਪਰਿਵਾਰਾਂ ਨੂੰ ਕੀ ਕਹਿਣਾ?
ਨਹੀਂ, ਆਪਾਂ ਤਾਂ ਇਹੀ ਕਵਾਂਗੇ ਵੀ ਜਦੋਂ ਵੀ ਕੋਈ ਇਹੋ ਜਿਹੀ ਗੱਲ ਹੁੰਦੀ ਹੈ, ਤੁਰੰਤ ਸਾਡੇ ਧਿਆਨ ਚ ਲਿਆਓ, ਆਈਓ ਨੂੰ ਮਿਲੋ। ਆਈਓ ਨਹੀਂ ਮਿਲਦਾ, ਮੈਨੂੰ ਮਿਲੋ, ਮੈਂ ਇੱਥੇ ਚੌਵੀ ਆਵਰ ਮਿਲ ਬੈਠਦਾ। ਜਦੋਂ ਮਰਜ਼ੀ ਆਣਗੇ, ਆਪਾਂ ਉਸੇ ਟਾਈਮ ਜੋ ਬਣਦੀ ਕਾਰਵਾਈ ਪਹਿਲਾਂ ਵੀ ਕਰਦੇ ਆ, ਆਪਾਂ ਹੁਣ ਵੀ ਕਰਾਂਗੇ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਹਾਂਜੀ।